ਤੁਸੀਂ ਖਾਣਾ ਖਾਣ ਤੋਂ ਬਾਅਦ ਕੇਲਾ ਖਾ ਸਕਦੇ ਹੋ, ਪਰ ਇਹ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਹੜੇ ਸਮੇਂ ਦੇ ਖਾਣੇ ਦੀ ਗੱਲ ਕਰ ਰਹੇ ਹੋ। ਜ਼ਿਆਦਾਤਰ ਜਿਹੜੇ ਆਯੁਰਵੈਦਿਕ ਐਕਸਪਰਟ ਨੇ, ਉਹ ਦੁਪਹਿਰ ਦੇ ਖਾਣੇ ਤੋਂ ਬਾਅਦ ਕੇਲਾ ਖਾਣ ਨੂੰ ਫਾਇਦੇਮੰਦ ਮੰਨਦੇ ਆ, ਪਰ ਰਾਤ ਦੇ ਖਾਣੇ ਤੋਂ ਬਾਅਦ ਇਹ ਤੋਂ ਬਚਣ ਦੀ ਸਲਾਹ ਦਿੰਦੇ ਆ। ਦੁਪਹਿਰ ਦੇ ਖਾਣੇ ਤੋਂ ਬਾਅਦ ਕੇਲਾ ਖਾਣ ਨਾਲ ਕਈ ਫਾਇਦੇ ਹੋ ਸਕਦੇ ਆ। ਪਹਿਲਾ ਇਹ ਆ ਕਿ ਕੇਲੇ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਫਾਈਬਰ ਹੁੰਦਾ, ਜਿਹੜਾ ਖਾਣੇ ਨੂੰ ਹਜ਼ਮ ਕਰਨ ਦੇ ਵਿੱਚ ਮਦਦ ਕਰਦਾ ਤੇ ਕਬਜ਼ ਵਰਗੀਆਂ ਸਮੱਸਿਆਵਾਂ ਤੋਂ ਰਾਹਤ ਦਿਵਾਉਂਦਾ ਆ। ਦੂਜਾ ਫਾਇਦਾ ਇਹ ਹੋ ਸਕਦਾ ਕਿ ਇਹ ਸਰੀਰ ਨੂੰ ਤੁਰੰਤ ਇੱਕਦਮ ਊਰਜਾ ਦਿੰਦਾ, ਜਿਹਦੇ ਨਾਲ ਤੁਹਾਨੂੰ ਖਾਣਾ ਖਾਣ ਤੋਂ ਬਾਅਦ ਹੋਣ ਵਾਲੀ ਸੁਸਤੀ ਅਤੇ ਥਕਾਵਟ ਮਹਿਸੂਸ ਨਹੀਂ ਹੁੰਦੀ। ਤੀਜਾ ਫਾਇਦਾ ਇਹ ਹੋ ਸਕਦਾ ਕਿ ਇਹ ਭੋਜਨ ਦੇ ਵਿੱਚੋਂ ਪੋਸ਼ਕ ਤੱਤਾਂ ਨੂੰ ਕੱਢ ਕੇ ਉਹਨਾਂ ਦੇ ਬਿਹਤਰ ਡਾਈਜੈਸ਼ਨ ਦੇ ਵਿੱਚ ਸਹਾਇਤਾ ਕਰਦਾ। ਸੋ ਜੇ ਤੁਸੀਂ ਦੁਪਹਿਰ ਦੇ ਭੋਜਨ ਤੋਂ ਬਾਅਦ ਕੇਲਾ ਖਾਂਦੇ ਹੋ ਤਾਂ ਇਹ ਤਿੰਨ ਫਾਇਦੇ ਹੋ ਸਕਦੇ ਆ। ਪਰ ਰਾਤ ਦੇ ਖਾਣੇ ਤੋਂ ਬਾਅਦ ਕੇਲਾ ਕਿਉਂ ਨਹੀਂ ਖਾਣਾ ਚਾਹੀਦਾ? ਇਹਦੇ ਨਾਲ ਦੋ ਨੁਕਸਾਨ ਹੋ ਸਕਦੇ ਆ। ਕੇਲਾ ਪਚਾਉਣ ਦੇ ਵਿੱਚ ਭਾਰੀ ਹੁੰਦਾ ਅਤੇ ਆਯੁਰਵੇਦ ਦੇ ਅਨੁਸਾਰ ਰਾਤ ਨੂੰ ਸਾਡੀ ਜਿਹੜੀ ਪਾਚਨ ਅਗਨੀ ਆ, ਉਹ ਕਮਜ਼ੋਰ ਹੋ ਜਾਂਦੀ ਹੈ, ਸਾਡਾ ਹਾਜ਼ਮਾ ਕਮਜ਼ੋਰ ਹੋ ਜਾਂਦਾ। ਰਾਤ ਨੂੰ ਇਹਨੂੰ ਖਾਣ ਦੇ ਨਾਲ ਪੇਟ ਫੁੱਲਣ ਦੀ ਸਮੱਸਿਆ ਹੋ ਸਕਦੀ ਆ, ਪੇਟ ਦੇ ਵਿੱਚ ਭਾਰੀਪਨ ਮਹਿਸੂਸ ਹੋ ਸਕਦਾ, ਪੇਟ ਗੈਸ ਬਣ ਸਕਦੀ ਹੈ। ਇਹ ਤੋਂ ਇਲਾਵਾ ਆਯੁਰਵੇਦ ਇਹ ਮੰਨਦਾ ਹੈ ਕਿ ਰਾਤ ਨੂੰ ਕੇਲਾ ਖਾਣ ਨਾਲ ਕਫ ਦੋਸ਼ ਵੱਧਦਾ ਆ, ਜਿਹਦੇ ਨਾਲ ਬਲਗਮ ਤੇ ਸਰਦੀ ਖਾਂਸੀ ਦੀ ਸਮੱਸਿਆ ਹੋ ਸਕਦੀ ਹੈ। ਤਾਂ ਫਿਰ ਕੇਲਾ ਖਾਣ ਦਾ ਸਭ ਤੋਂ ਬੈਸਟ ਟਾਈਮ ਕਿਹੜਾ ਹੈ? ਆਯੁਰਵੇਦ ਦੇ ਅਨੁਸਾਰ ਦੋ ਸਮੇਂ ਐਸੇ ਆ ਜਦੋਂ ਕੇਲਾ ਖਾਣਾ ਸਭ ਤੋਂ ਬੈਸਟ ਹੈ। ਪਹਿਲਾ ਸਵੇਰ ਦੇ ਨਾਸ਼ਤੇ ਦੇ ਵਿੱਚ, ਨਾਸ਼ਤੇ 'ਚ ਕੇਲਾ ਖਾਣਾ ਬਹੁਤ ਫਾਇਦੇਮੰਦ ਹੁੰਦਾ, ਇਹ ਤੁਹਾਨੂੰ ਪੂਰੇ ਦਿਨ ਵਾਸਤੇ ਊਰਜਾ ਦਿੰਦਾ। ਤੇ ਦੂਸਰਾ ਟਾਈਮ ਹੈ ਨਾਸ਼ਤੇ ਤੇ ਦੁਪਹਿਰ ਦੇ ਖਾਣੇ ਦੇ ਵਿੱਚ ਜਾਂ ਫਿਰ ਦੁਪਹਿਰ ਦੇ ਖਾਣੇ ਤੋਂ ਕੁਝ ਘੰਟੇ ਬਾਅਦ ਸ਼ਾਮ ਦੇ ਵੇਲੇ, ਇਸ ਟਾਈਮ ਤੇ ਇਹਨੂੰ ਖਾਣਾ ਬਹੁਤ ਹੀ ਜ਼ਿਆਦਾ ਬਿਹਤਰੀਨ ਮੰਨਿਆ ਜਾਂਦਾ। ਆਯੁਰਵੇਦ ਦੇ ਮੁਤਾਬਕ ਕੇਲੇ ਨੂੰ ਦੁੱਧ ਦੇ ਨਾਲ, ਦਹੀਂ ਦੇ ਨਾਲ ਮਿਲਾ ਕੇ ਨਹੀਂ ਖਾਣਾ ਚਾਹੀਦਾ, ਕਿਉਂਕਿ ਇਹਨੂੰ ਉਲਟਾ ਭੋਜਨ ਮੰਨਿਆ ਜਾਂਦਾ, ਜਿਹੜਾ ਪਾਚਨ ਨੂੰ ਵਿਗਾੜ ਸਕਦਾ। ਕੇਲਿਆਂ ਨੂੰ ਇਕੱਲੇ ਖਾਣਾ ਸਭ ਤੋਂ ਵਧੀਆ। ਸੋ ਉਮੀਦ ਕਰਦਾ ਕਿ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਊਗਾ।